ਜੀ ਪ੍ਰਧਾਨ ਜੀ, ਕਾਰਜਕਾਰਨੀ ਘੋਸ਼ਿਤ ਹੋ ਚੁੱਕੀ ਹੈ, ਤੁਸੀਂ ਪ੍ਰਧਾਨ ਬਣ ਚੁੱਕੇ ਹੋ। ਕਾਰਜਕਾਰਨੀ ਤੋਂ ਬਾਅਦ ਕਿੰਨਵੀਂ ਮੀਟਿੰਗ ਸ਼ੁਰੂ ਕੀਤੀ ਗਈ ਹੈ ਅੱਜ ਤੱਕ, ਅੱਗੇ ਕੀ ਪ੍ਰੋਸੀਜਰ ਰਹੂਗਾ ਮੀਟਿੰਗ ਦਾ?
ਜੈ ਸ਼੍ਰੀ ਰਾਮ। ਮੈਂ ਰਜਿੰਦਰ ਵਰਮਾ, ਪ੍ਰਧਾਨ ਮੇਡ ਰਾਜਪੂਤ ਸਭਾ। ਕਾਰਜਕਾਰਨੀ ਘੋਸ਼ਿਤ ਹੋਣ ਤੋਂ ਬਾਅਦ ਅੱਜ ਸਾਡੀ ਪਹਿਲੀ ਮੀਟਿੰਗ ਸੀ। ਮੈਂ ਅੱਜ ਯੁਵਾ ਪੀੜ੍ਹੀ ਦਾ ਜੋਸ਼ ਦੇਖ ਕੇ ਗਦਗਦ ਹੋ ਗਿਆ। ਮੈਂ ਬਹੁਤ ਹੀ ਜ਼ਿਆਦਾ ਖੁਸ਼ ਹਾਂ ਇਹਨਾਂ ਤੇ। ਇਹਨਾਂ ਨੇ ਅੱਜ ਹੁੰਮ ਹੁਮਾ ਕੇ ਵਿਸ਼ਵਾਸ ਦਵਾਇਆ ਵੀ ਅਸੀਂ ਅੱਗੇ ਵੱਧ ਕੇ ਸਾਰੇ ਕੰਮ ਕਰਾਂਗੇ, ਜਿੱਦਾਂ ਕਿ ਸਾਡੇ ਪ੍ਰੋਜੈਕਟ ਚੱਲ ਰਹੇ ਹੈ, ਬਿਜਲੀ ਫਿਟਿੰਗ ਹੋ ਰਹੀ ਹੈ, ਕਮਰਿਆਂ ਦੀ ਸਫਾਈ ਔਰ ਵਾਈਟ ਵਾਸ਼ ਹੋ ਰਿਹਾ ਹੈ, ਵਾਲਪੇਪਰ ਲੱਗ ਰਹੇ ਹੈ, ਆਊਟਰ ਤੇ ਸਾਡੀ ਸਾਰੀ ਰਿਪੇਅਰ ਸਟਾਰਟ ਹੋ ਚੁੱਕੀ ਹੈ ਔਰ ਸਾਰੀ ਹੀ ਬਿਲਡਿੰਗ ਨੂੰ ਰੈਨੋਵੇਟ ਕਰਨ ਵਾਸਤੇ ਵਾਈਟ ਵਾਸ਼ ਸਾਡਾ ਜਿਹੜਾ ਕੱਲ੍ਹ ਤੋਂ ਚਾਲੂ ਹੋ ਜਾਣਾ ਹੈ। ਉਸ ਤੋਂ ਬਾਅਦ ਜਿੰਨਾ ਵੀ ਸਾਡੇ ਮਾਰਬਲ ਦੀ ਰਗੜਾਈ, ਉਹ ਸ਼ੁਰੂ ਕਰ ਦੇਣੀ ਹੈ ਅਸੀਂ। ਔਰ ਅੱਜ ਤੁਸੀਂ ਦੇਖ ਰਹੇ ਹੋ, ਤੁਸੀਂ ਆਪਣੀਆਂ ਨਿਗਾਹ ਨਾਲ ਦੇਖੋ, ਦੂਰ ਦੂਰ ਤੱਕ ਸਾਡੇ ਜਿਹੜੇ ਇਹਨਾਂ ਮੁੰਡਿਆਂ ਦਾ ਔਰ ਸਾਡੇ ਯੁਵਾ ਯੰਗ ਪੀੜ੍ਹੀ ਦਾ ਸਾਡਾ ਜੋਸ਼ ਦੇਖਦਿਆਂ ਹੀ ਬਣਦਾ ਹੈ। ਔਰ ਇਹਨਾਂ ਨੇ ਬੜਾ ਹੁੰਮ ਹੁਮਾ ਕੇ ਵਿਸ਼ਵਾਸ ਦਵਾਇਆ ਵੀ ਤੁਸੀਂ ਬੈਠੋ ਔਰ ਅਸੀਂ ਅੱਗੇ ਵੱਧ ਕੇ ਇਹ ਸਾਰੇ ਕੰਮ ਕਰਾਂਗੇ। ਔਰ ਮੈਂ ਤਹਿ ਦਿਲ ਤੋਂ ਇਹਨਾਂ ਦਾ ਧੰਨਵਾਦ ਕਰਦਾ ਔਰ ਬਹੁਤ ਹੀ ਇਹਨਾਂ ਦਾ ਰਿਣੀ ਰਵਾਂਗਾ। ਅਗਰ ਅਸੀਂ ਇਹ ਸਾਰੇ ਮਿਸ਼ਨ ਦੇ ਵਿੱਚ, ਇਸ ਨੂੰ ਰੈਨੋਵੇਟ ਕਰਨ ਦੇ ਵਿੱਚ ਕਾਮਯਾਬ ਹੁੰਦੇ ਹਾਂ, ਤਾਂ ਮੈਂ ਦਿਲੋਂ ਧੰਨਵਾਦੀ ਹਾਂ ਇਹਨਾਂ ਦਾ ਔਰ ਇਹ ਪੂਰੇ ਜੋਸ਼ ਵਿੱਚ ਕੰਮ ਕਰਨਗੇ, ਮੈਨੂੰ ਇਹ ਪੂਰੀ ਉਮੀਦ ਹੈ।
ਵਰਮਾ ਜੀ, ਇੱਕ ਜਿਵੇਂ ਕਹਿ ਦਈਏ ਸਾਰੇ ਰਾਜਪੂਤ ਨੌਜਵਾਨ ਪਹੁੰਚੇ ਨੇ ਤੇ ਕਈ ਰਾਜਪੂਤ ਪਰਿਵਾਰ ਨੇ ਜਿਹੜੇ ਕਿ ਵੰਚਿਤ ਰਹਿ ਚੁੱਕੇ ਨੇ, ਉਹਨਾਂ ਲਈ ਕੀ ਮੈਸੇਜ ਹੋਊਗਾ?
ਮੈਂ ਮਾਫੀ ਚਾਹਨਾ, ਬਿਲਕੁਲ ਤੁਹਾਡੀ ਗੱਲ ਨਾਲ ਹੀ ਸਹਿਮਤ ਹਾਂ। ਦੇਖੋ, ਸਾਨੂੰ ਅਜੇ ਸਾਡੀ ਜਿਹੜੀ ਕਾਰਜਕਾਰੀ ਬਣੀ ਨੂੰ 4-5 ਦਿਨ ਹੀ ਹੋਏ ਆ। ਮਾਫੀ ਚਾਹਾਂਗਾ ਮੈਂ ਉਹਨਾਂ ਸਾਰੇ ਸੱਜਣਾਂ ਤੋਂ ਜਿਨ੍ਹਾਂ ਤੱਕ ਮੈਂ ਪਹੁੰਚ ਨਹੀਂ ਕਰ ਸਕਿਆ ਜਾਂ ਮੇਰੇ ਕਾਰਜਕਾਰਨੀ ਦੇ ਸਦੱਸਿਆ ਨਹੀਂ ਪਹੁੰਚ ਕਰ ਸਕੇ। ਨੈਕਸਟ ਟਾਈਮ ਤੋਂ ਜਿਹੜੀ ਸਾਡੀ ਅਗਲੀ ਨੈਕਸਟ ਸੰਡੇ ਮੀਟਿੰਗ ਹੋਏਗੀ ਸ਼ਾਮ 4 ਵਜੇ, ਸਾਡੀ ਇਹ ਕੋਸ਼ਿਸ਼ ਹੋਏਗੀ ਅਸੀਂ ਡੋਰ ਟੂ ਡੋਰ ਜਾ ਕੇ ਉਹਨਾਂ ਸੱਜਣਾਂ ਨੂੰ ਨਾਲ ਲੈ ਕੇ ਆਵਾਂਗੇ।
ਠੀਕ ਹੈ।